ਜ਼ਿਲ੍ਹਾ ਬਣਨ ਦੇ ਨਾਲ ਉੱਥੇ ਕਾਰਪੋਰੇਟ ਘਰਾਣੇ ਆ ਕੇ ਵਸਣਗੇ, ਉਹ ਵੱਡੇ ਵੱਡੇ ਆ ਕੇ ਉੱਥੇ ਬਿਜ਼ਨਸ ਖੋਲ੍ਹਣਗੇ, ਠੀਕ ਆ। ਸੋ ਇਹ ਚੰਗੀ ਗੱਲ ਨਹੀਂ ਆ। ਉੱਥੇ ਦੀ ਜਿਹੜੀ ਇਨਵਾਇਰਮੈਂਟ ਹੈ ਉਹ ਖਤਮ ਹੋ ਜਾਏਗੀ। ਉਹ ਗੁਰੂ ਦੀ ਨਗਰੀ ਆ, ਉਹਦੀ ਜਿਹੜੀ ਪਵਿੱਤਰਤਾ ਆ ਉਹ ਬਰਕਰਾਰ ਰਹਿਣੀ ਚਾਹੀਦੀ ਆ। ਜਿਹੜਾ anandpur sahib ਆ ਉਹ ਕਲੱਬਾਂ ਦਾ ਅੱਡਾ ਬਣ ਜਾਏਗਾ, ਉੱਥੇ ਕਲੱਬਬਾਜ਼ੀ ਹੋਏਗੀ, ਉੱਥੇ ਸ਼ਰਾਬਾਂ ਦੇ ਬਹੁਤ ਵੱਡੇ ਵੱਡੇ ਹਾਤੇ ਖੁੱਲ੍ਹ ਜਾਣੇ ਆ, ਉੱਥੇ ਬਹੁਤ ਵੱਡੀ ਪੱਧਰ ਤੇ ਸ਼ਰਾਬ ਦੀ ਵਿਕਰੀ ਹੋਏਗੀ, ਨਸ਼ੇ ਦਾ ਅੱਡਾ ਬਣ ਜਾਏਗਾ। ਸੋ ਇਹ ਕੋਈ ਚੰਗੀ ਗੱਲ ਨਹੀਂ ਆ, ਕ੍ਰਾਈਮ ਦਾ ਅੱਡਾ ਬਣ ਜਾਏਗਾ। ਜਿਹੜੀ anandpur sahib ਦੀ ਪਵਿੱਤਰਤਾ ਆ ਉਹ ਬਿਲਕੁਲ ਖਤਮ ਹੋ ਜਾਏਗੀ, ਜਿਹੜੀ anandpur sahib ਦੀ ਮਹਾਨਤਾ ਆ ਉਹ ਬਿਲਕੁਲ ਖਤਮ ਹੋ ਜਾਏਗੀ, ਉਹ ਬਿਲਕੁਲ ਨਹੀਂ ਰਹਿਣੀ। ਇਹ ਗੱਲ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਆ। ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੁਰੂ ਕੀ ਸੰਗਤ ਆ ਉਹ ਸ਼੍ਰੋਮਣੀ ਕਮੇਟੀ ਦੇ ਛਿੱਤਰ ਮਾਰੇ। ਸੋ ਇਸ ਕਰਕੇ ਸ਼੍ਰੋਮਣੀ ਕਮੇਟੀ ਆਪਣਾ ਫਰਜ਼ ਪਹਿਚਾਣੇ, ਇਸ ਗੱਲ ਦਾ ਵਿਰੋਧ ਕਰੇ, ਮੂਕ ਦਰਸ਼ਕ ਬਣ ਕੇ ਨਹੀਂ ਐਵੇਂ ਕਿ ਬਿੱਲੀਆਂ ਵਾਂਗੂ ਬੈਠੇ ਝਾਕੀ ਜਾਂਦੇ ਆ, ਕੋਈ ਬੋਲਦੇ ਨਹੀਂ। ਜੇ ਕੋਈ ਗੁਰੂ ਦਾ ਸਿੱਖ ਆ ਉਹਨੂੰ ਤੁਸੀਂ ਟੁੱਟ ਕੇ ਪੈ ਜਾਂਦੇ ਆ, ਸਰਕਾਰ ਦੇ ਮੂਹਰੇ ਤੁਸੀਂ ਭੱਬੂ ਬਣ ਜਾਂਦੇ ਆ। ਸੋ ਇਹ ਇੱਕ ਬਹੁਤ ਹੀ ਮੰਦਭਾਗਾ ਵਰਤਾਰਾ ਹੈ। ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਜੋ ਅੱਜ ਗੱਲਬਾਤ ਹੈ ਉਹ anandpur sahib ਜੀ ਨੂੰ ਜ਼ਿਲ੍ਹਾ ਬਣਾਉਣ ਦੇ ਸੰਬੰਧ ਵਿੱਚ ਹੈ, ਕਿਉਂਕਿ ਇਹਦੇ ਨਾਲ ਸਾਡੇ ਜ਼ਿਲ੍ਹੇ ਦਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦਾ ਮੁੱਦਾ ਵੀ ਜੁੜਿਆ ਹੋਇਆ ਹੈ। ਲਗਭਗ ਬਹੁਤ ਸਾਰੇ ਏਰੀਏ ਆ, ਰੋਪੜ ਦੇ ਆ, ਮੋਹਾਲੀ ਦੇ ਆ, ਹੁਸ਼ਿਆਰਪੁਰ ਦੇ ਆ, ਇਹਨਾਂ ਸਾਰਿਆਂ ਜ਼ਿਲ੍ਹਿਆਂ ਦਾ ਜਿਹੜਾ ਮੁੱਦਾ ਆ ਉਹ ਜੁੜਿਆ ਹੋਇਆ ਹੈ anandpur sahib ਨੂੰ ਜ਼ਿਲ੍ਹਾ ਬਣਾਉਣ ਦੇ ਵਿੱਚ। ਕਿਉਂਕਿ ਨਵੇਂ ਸ਼ਹਿਰ ਦੇ ਇੱਥੇ ਲਾਗੇ ਲਾਗੇ ਦੇ ਪਿੰਡ ਆ, ਕੋਈ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ, 2 ਕਿਲੋਮੀਟਰ ਦੀ, 5 ਕਿਲੋਮੀਟਰ ਦੀ, 10 ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਥੇ ਤਹਿਸੀਲ ਆ ਗੜ੍ਹਸ਼ੰਕਰ, ਜਦ ਕਿ ਗੜ੍ਹਸ਼ੰਕਰ ਤੋਂ ਜਿਹੜਾ ਹੁਸ਼ਿਆਰਪੁਰ ਆ ਉਹ 50 ਕਿਲੋਮੀਟਰ ਦੀ ਦੂਰੀ ਤੇ ਪੈਂਦਾ। ਜਿਹੜੇ ਸਾਡੇ ਨਵੇਂ ਸ਼ਹਿਰ ਦੇ ਪਿੰਡ ਆ ਇਹਨਾਂ ਨੂੰ ਹੁਸ਼ਿਆਰਪੁਰ ਲਗਭਗ 50-60 ਕਿਲੋਮੀਟਰ ਦੀ ਦੂਰੀ ਤੇ ਪੈਂਦਾ, ਜਦ ਕਿ ਇਹਨਾਂ ਨੂੰ ਜਿਹੜਾ ਇਹ ਨਵੇਂ ਸ਼ਹਿਰ ਵਾਲਾ ਜ਼ਿਲ੍ਹਾ ਆ ਉਹ 1 ਕਿਲੋਮੀਟਰ ਦੀ ਦੂਰੀ ਤੇ ਪੈਂਦਾ, 500 ਮੀਟਰ ਦੀ ਦੂਰੀ ਤੇ ਪੈਂਦਾ, 1 ਕਿਲੋਮੀਟਰ ਵੀ ਪੂਰਾ ਨਹੀਂ ਆ। ਇੱਥੇ ਸਾਡੇ ਲਾਗੇ ਸਿੰਬਲੀ ਪਿੰਡ ਆ, ਰੁੜਕੀ ਪਿੰਡ ਆ, ਅਲੀਪੁਰ ਪਿੰਡ ਆ, ਗੋਲੇਵਾਲ ਪਿੰਡ ਆ, ਪਨਾਮ ਆ, ਇੱਧਰ ਆਪਣਾ ਸੂਰਾਪੁਰ ਆ, ਸੁੱਜੋਂ ਆ, ਬਹੁਤ ਸਾਰੇ ਪਿੰਡ ਆ, ਡਗਾਮ ਆ, ਪਤਾ ਨਹੀਂ ਅਣਗਿਣਤ ਪਿੰਡ ਨੇ ਜਿਹੜੇ ਉਹ ਹੁਸ਼ਿਆਰਪੁਰ 'ਚ ਪੈਂਦੇ ਆ। ਉਹਨਾਂ ਨੂੰ ਜਿਹੜਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਆ ਉਹ ਲਗਭਗ ਇੱਥੋਂ 50-60 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ, ਤੇ ਜਿਹੜਾ ਨਵੇਂ ਸ਼ਹਿਰ ਦਾ ਜ਼ਿਲ੍ਹਾ ਉਹਨਾਂ ਨੂੰ ਉਹ ਸਿਰਫ ਵਿੱਚ ਪੈਂਦਾ ਆ, 1 ਕਿਲੋਮੀਟਰ ਦੀ ਦੂਰੀ ਦੇ ਉੱਤੇ ਨਵਾਂ ਸ਼ਹਿਰ ਪੈਂਦਾ ਹੈ। ਸੋ ਇਹਨਾਂ ਪਿੰਡਾਂ ਦਾ ਇਹ ਮੰਨਣਾ ਹੈ ਕਿ ਸਾਨੂੰ ਕੱਟ ਕੇ ਨਵੇਂ ਸ਼ਹਿਰ ਨਾਲ ਪਾਇਆ ਜਾਵੇ, ਸਾਨੂੰ ਹੁਸ਼ਿਆਰਪੁਰ ਨਾਲੋਂ ਕੱਟ ਕੇ ਨਵੇਂ ਸ਼ਹਿਰ ਦੇ ਨਾਲ ਪਾਇਆ ਜਾਵੇ। ਇਹ ਅੱਗੇ ਵੀ ਬਹੁਤ ਵਾਰੀ ਸਵਾਲ ਉੱਠ ਚੁੱਕਾ ਆ ਕਿ ਜਿਹੜੀ ਗੜ੍ਹਸ਼ੰਕਰ ਦੀ ਤਹਿਸੀਲ ਆ ਉਹਨੂੰ ਕੱਟ ਕੇ ਨਵੇਂ ਸ਼ਹਿਰ ਦੇ ਨਾਲ ਪਾਇਆ ਜਾਵੇ, ਤਾਂ ਜੋ ਉਹਨਾਂ ਲੋਕਾਂ ਨੂੰ ਸਹੂਲਤ ਹੋਣੀ ਚਾਹੀਦੀ ਆ। ਜਿਹੜੇ ਜ਼ਿਲ੍ਹੇ ਆ ਉਹ ਲੋਕਾਂ ਦੀ ਸਹੂਲਤ ਵਾਸਤੇ ਸਥਾਪਿਤ ਕੀਤੇ ਜਾਂਦੇ ਆ ਕਿ ਲੋਕਾਂ ਨੂੰ ਜਿਹੜੀ ਸਹੂਲਤ ਆ, ਲੋਕਾਂ ਦੇ ਜਿਹੜੇ ਸਰਕਾਰੀ ਕੰਮ ਆ ਉਹ ਸੌਖੇ ਹੋ ਸਕਣ, ਨੇੜੇ ਹੋ ਸਕਣ, ਲੋਕਾਂ ਨੂੰ ਉਹਨਾਂ ਕੰਮਾਂ ਵਾਸਤੇ ਬਹੁਤੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਪਰ ਹੈਰਾਨਗੀ ਦੀ ਗੱਲ ਆ, ਇੱਥੇ ਜ਼ਿਲ੍ਹੇ ਦੇ ਵਿੱਚ ਜਿਹੜੇ ਪਿੰਡ ਆ ਉਹ ਹੁਸ਼ਿਆਰਪੁਰ ਦੇ ਨਾਲ ਜੁੜੇ ਹੋਏ ਆ। ਜਿਹੜੇ ਜ਼ਿਲ੍ਹੇ ਦੇ ਵਿਚਲੇ ਹੀ ਪਿੰਡ ਇੱਥੇ ਜਿਹੜੇ ਇਸ ਨਵੇਂ ਸ਼ਹਿਰ ਦੇ ਹੀ ਪਿੰਡ ਆ ਉਹ ਹੁਸ਼ਿਆਰਪੁਰ ਨਾਲ ਜੁੜੇ ਹੋਏ ਆ। ਸੋ ਇਹ ਵੀ ਇੱਕ ਸ਼ਰਮਨਾਕ ਗੱਲ ਆ। ਸੋ ਗੜ੍ਹਸ਼ੰਕਰ ਦੇ ਜਿਹੜੇ MLA ਨੇ ਜੈ ਕਿਸ਼ਨ ਰੋੜੀ ਜੀ, ਉਹਨਾਂ ਨੂੰ ਸਾਡੇ ਇਲਾਕੇ ਦੇ ਪਿੰਡਾਂ ਦੇ ਜਿਹੜੇ ਲੋਕ ਆ ਉਹ ਇਕੱਠੇ ਹੋ ਕੇ ਮਿਲੇ ਕਿ ਸਾਨੂੰ ਨਵੇਂ ਸ਼ਹਿਰ ਦੇ ਨਾਲ ਜੋੜ ਦਿੱਤਾ ਜਾਵੇ। ਪਰ ਸਰਕਾਰ ਨੇ ਇੱਕ ਨਵਾਂ ਹੀ ਸਿਆਪਾ ਖੜ੍ਹਾ ਕਰ ਦਿੱਤਾ ਕਿ ਅਸੀਂ ਇਹਨਾਂ ਪਿੰਡਾਂ ਨੂੰ ਜਿਹੜੇ ਹੁਸ਼ਿਆਰਪੁਰ ਦੇ ਨਾਲ ਜੁੜੇ ਹੋਏ ਆ, ਪਰ ਹੈਗੇ ਇਹਨਾਂ ਦਾ ਜਿਹੜਾ ਰਕਬਾ ਆ ਉਹ ਨਵੇਂ ਸ਼ਹਿਰ 'ਚ ਪੈਂਦਾ ਆ, ਕਹਿੰਦੇ ਇਹਨਾਂ ਪਿੰਡਾਂ ਨੂੰ ਕੱਟ ਕੇ anandpur sahib ਦੇ ਨਾਲ ਜੋੜਾਂਗੇ। ਸੋ ਇਹ ਤੇ ਉਹ ਗੱਲ ਹੋਈ ਜਿਵੇਂ ਊਂਠ ਦੇ ਉੱਤੋਂ ਛਾਨਣੀ ਲਾਹ ਲਈਏ। ਤਾਂ ਉੱਧਰਲੀ ਜਿਹੜੀ 40-50 ਕਿਲੋਮੀਟਰ ਦੀ ਬਾਟ ਆ ਹੁਸ਼ਿਆਰਪੁਰ ਵਾਲੀ, ਉਹ ਕੱਟ ਕੇ anandpur sahib ਵਾਲੀ ਜਿਹੜੀ 40-50 ਕਿਲੋਮੀਟਰ ਦੀ ਬਾਟ ਆ ਉਹਦੇ ਨਾਲ ਜੋੜਨਾ, ਇਹ ਇੱਕ ਕੋਝਾ ਮਜ਼ਾਕ ਆ। ਦੂਜੀ ਗੱਲ ਕਿ anandpur sahib ਨੂੰ ਜਿਹੜਾ ਜ਼ਿਲ੍ਹਾ ਆ ਉਹ ਬਣਾਉਣਾ ਕਿੰਨਾ ਕੁ ਵਾਜਬ ਆ, ਕਿੰਨੀ ਕੁ ਠੀਕ ਗੱਲ ਆ, ਕਿੰਨੀ ਕੁ ਚੰਗੀ ਗੱਲ ਆ? ਕਿ ਵਾਕਿਆ ਹੀ ਜ਼ਿਲ੍ਹੇ ਬਣਾਉਣਾ ਕੋਈ ਚੰਗੀ ਗੱਲ ਹੁੰਦੀ ਆ? ਕਿ ਵਾਕਿਆ ਜ਼ਿਲ੍ਹਾ ਬਣਾਉਣ ਦੇ ਨਾਲ ਕੋਈ ਮਹਾਨਤਾ ਵੱਧਦੀ ਆ, ਕੋਈ ਮਹੱਤਤਾ ਵੱਧਦੀ ਆ? ਮੈਂ ਸਮਝਦਾ ਕਿ ਬਿਲਕੁਲ ਨਹੀਂ। ਸਾਨੂੰ ਸਾਰਿਆਂ ਨੂੰ ਹੀ ਤਕਰੀਬਨ ਤਕਰੀਬਨ ਇਸ ਗੱਲ ਦਾ ਵਿਰੋਧ ਹੀ ਕਰਨਾ ਚਾਹੀਦਾ ਆ। ਪਤਾ ਨਹੀਂ ਕਿਉਂ ਜਿਹੜੇ ਸਾਡੇ ਇੱਥੇ ਲੋਕ ਆ ਜਾਂ ਸਾਡੀਆਂ ਕਮੇਟੀਆਂ, ਸ਼੍ਰੋਮਣੀ ਕਮੇਟੀ ਆ ਜਾਂ ਸਾਡੀਆਂ ਹੋਰ ਧਾਰਮਿਕ ਸੰਸਥਾਵਾਂ, ਉਹ ਪਤਾ ਨਹੀਂ ਉਹਨਾਂ ਦੇ ਮੂੰਹ 'ਚ ਕਾਹਦੇ ਘੁੰਗਣੀਆਂ ਪਈਆਂ ਰਹਿੰਦੀਆਂ ਹਰ ਵੇਲੇ, ਉਹ ਬੋਲਦੇ ਹੀ ਨਹੀਂ ਕਿਸੇ ਵੀ ਗੱਲ ਨੂੰ। ਜਦ ਕਿ ਉੱਧਰ ਜਿਹੜੇ ਆਪਣੇ ਸਾਡੇ ਹਿੰਦੂ ਭਰਾ ਆ ਉਹਨਾਂ ਦੇ ਕੋਈ ਮੰਦਰਾਂ ਨੂੰ ਕੋਈ ਤਬਦੀਲੀ ਕਰਨੀ ਹੋਵੇ, ਜਿਵੇਂ ਬਨਾਰਸ ਦੇ ਵਿੱਚ ਉਹ ਇੱਕ ਉੱਥੇ ਰੋਡ ਬਣਾਉਣ ਲੱਗੇ ਸੀਗੇ ਹੈਰੀਟੇਜ, ਤੇ ਕਿੰਨੇ ਹਿੰਦੂ ਪਰਿਵਾਰਾਂ ਨੇ, ਕਿੰਨੇ ਹਿੰਦੂ ਸਮਾਜ ਨੇ ਉਹਦੀ ਵਿਰੋਧਤਾ ਕੀਤੀ। ਸਾਡੇ ਇੱਥੇ ਕੋਈ ਬੋਲਦਾ ਹੀ ਨਹੀਂ। ਗੱਲ ਤੇ ਇਹ ਆ ਨਾ, ਸਰਕਾਰ ਆਪਣੀ ਮਨਮਾਨੀ ਤਾਂ ਹੀ ਕਰ ਰਹੀ ਆ ਨਾ, ਸਰਕਾਰ ਆਪਣੀ ਮਨਮਰਜ਼ੀ ਤਾਂ ਹੀ ਕਰਦੀ ਆ ਤਾਂ ਕਿਉਂਕਿ ਮੂਹਰੇ ਕੋਈ ਜਵਾਬ ਹੀ ਨਹੀਂ ਦਿੰਦਾ, ਠੀਕ ਹੈ ਨਾ? ਸੋ ਜਵਾਬ ਦੇਣਾ ਵਾਜਬ ਹੈ, ਜਵਾਬ ਜਿਹੜਾ ਸਹੀ ਦਰੁਸਤ ਹੈ ਉਹ ਦੇਣਾ ਚਾਹੀਦਾ। anandpur sahib ਨੂੰ ਜ਼ਿਲ੍ਹਾ ਬਣਾਉਣ ਨਾਲ anandpur sahib ਦੀ ਮਹੱਤਤਾ ਵਧਣੀ ਨਹੀਂ, ਘਟ ਜਾਣੀ ਆ, ਡਾਊਨ ਹੋ ਜਾਣੀ, ਖਤਮ ਹੋ ਜਾਣੀ ਆ। anandpur sahib ਨੂੰ ਜ਼ਿਲ੍ਹਾ ਬਣਾਉਣ ਦੇ ਨਾਲ ਹੁਣ ਆਪਾਂ ਇੱਕ ਝਾਤ ਮਾਰ ਲਈਏ, ਛੋਟੀ ਜਿਹੀ ਝਾਤ ਮਾਰ ਲਈਏ, ਇਹ ਜਿਹੜੇ Aam aadmi Party ਵਾਲੇ ਆ ਇਹ ਲੋਕਾਂ ਨੂੰ ਕੀ ਲਾਲਚ ਦੇ ਰਹੇ ਆ ਕਿ ਤੁਹਾਡੇ ਕੰਮ ਹੋਣਗੇ, ਜੇ anandpur sahib ਜ਼ਿਲ੍ਹਾ ਬਣ ਜਾਵੇਗਾ ਤੇ ਤੁਹਾਡੇ ਕੰਮ ਹੋਣਗੇ, ਛੇਤੀ ਨੇੜੇ ਨੇੜੇ ਕੰਮ ਹੋ ਜਾਣਗੇ, ਤੁਹਾਨੂੰ ਰੋਪੜ ਨਹੀਂ ਜਾਣਾ ਪਵੇਗਾ, ਠੀਕ ਹੈ। ਇਹੀ ਲਾਲਚ ਦਿੱਤਾ ਜਾਂਦਾ। ਇਹ ਲਾਲਚ ਦੇ ਨਾਲ, ਇਹ ਫੋਕਾ ਲਾਲਚ ਆ, ਉਹਦੀ ਡਿਵੈਲਪਮੈਂਟ ਨਹੀਂ ਕਰ ਸਕਦੇ। anandpur sahib ਨੂੰ ਜ਼ਿਲ੍ਹਾ ਘੋਸ਼ਿਤ ਕਰ ਦੇਣਾ, ਪਰ ਜਿਹੜਾ ਉਹਦੀ ਡਿਵੈਲਪਮੈਂਟ ਕਰਨ ਲਈ ਅਰਬਾਂ ਖਰਬਾਂ ਰੁਪਈਆ, ਹਜ਼ਾਰਾਂ ਕਰੋੜ ਰੁਪਈਆ ਚਾਹੀਦਾ, ਉਹ ਕਿੱਥੋਂ ਲੈ ਕੇ ਆਣਗੇ? ਤੇ ਜਦੋਂ ਹੜ੍ਹ ਆਏ ਸੀ ਉਦੋਂ ਇਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਸੀ ਕਿ ਸਾਡੇ ਕੋਲ ਕੁਝ ਵੀ ਨਹੀਂ ਹੈ, ਸਾਡੇ ਕੋਲ ਕੁਝ ਵੀ ਨਹੀਂ ਹੈ। ਉਹ ਤੇ ਕੇਂਦਰ ਸਰਕਾਰ ਨੇ ਕਿਹਾ ਕਿ 12,000 ਕਰੋੜ ਜਿਹੜਾ ਤੁਹਾਡੇ ਕੋਲ ਪਿਆ ਉਹ ਤੇ ਖਰਚ ਲਓ, ਉਹ ਖਰਚ ਕੇ ਕੋਈ ਜੇ ਕਿਸੇ ਗਰੀਬ ਦੀ ਜਾਨ ਬਚਦੀ ਉਹ ਤੇ ਬਚਾ ਦਿਓ। ਸੋ ਇਹ ਇੱਕ ਵੋਟਾਂ ਬਚਾਉਣ ਵਾਸਤੇ, ਨੇੜੇ ਇਲੈਕਸ਼ਨ ਆ ਰਹੀ ਆ, ਵੋਟਾਂ ਬਟੋਰਨ ਵਾਸਤੇ ਇੱਕ ਹਊਆ ਆ। Congress ਨੂੰ ਵੀ ਬੋਲਣਾ ਚਾਹੀਦਾ ਆ, ਜਿਹੜੀ ਗੱਲ ਦਰੁਸਤ ਹੋਵੇ ਉਹਨੂੰ ਕਰਨੀ ਚਾਹੀਦੀ ਆ, ਠੀਕ ਹੈ ਨਾ? ਜੇ ਵਾਕਿਆ ਹੀ ਤੁਸੀਂ ਲੋਕਾਂ ਦੇ ਜਿਹੜੇ ਕੰਮ ਆ ਉਹ ਸੌਖੇ ਕਰਨੇ ਚਾਹੁੰਦੇ ਆ ਤਾਂ ਤੁਸੀਂ anandpur sahib mini secretariat ਬਣਾ ਦਿਓ, ਜ਼ਿਲ੍ਹਾ ਬਣਾਉਣ ਦੀ ਬਜਾਏ ਮਿੰਨੀ ਸੈਕਟਰੀਏਟ ਬਣਾ ਦਿਓ।
ਠੀਕ ਆ, ਇਹ ਇਹੀ ਗੱਲ ਕਹਿੰਦੇ ਆ ਕਿ ਜ਼ਿਲ੍ਹਾ ਬਣਾਉਣ ਨਾਲ ਮਹੱਤਤਾ ਵਧੇਗੀ। ਕੋਈ ਮਹੱਤਤਾ ਨਹੀਂ ਵਧਣੀ ਹੈ। anandpur sahib ਜੀ ਦੀ ਜਿਹੜੀ ਮਹੱਤਤਾ ਉਹ ਪਹਿਲਾਂ ਹੀ ਬਹੁਤ ਸਿਖਰਾਂ ਦੇ ਉੱਤੇ ਆ, ਪੀਕ ਲੈਵਲ ਦੇ ਉੱਤੇ, ਬਹੁਤ ਵੱਡੇ ਲੈਵਲ ਦੇ ਉੱਤੇ anandpur sahib ਜੀ ਦੀ ਮਹੱਤਤਾ ਉਹ ਹੈਗੀ ਆ। ਜੇ ਵਾਕਿਆ ਹੀ ਤੁਹਾਡੀ anandpur sahib ਜੀ ਦੇ ਵਿੱਚ ਕੋਈ ਸ਼ਰਧਾ ਭਾਵਨਾ ਆ ਤੇ ਤੁਸੀਂ anandpur sahib ਜੀ ਨੂੰ ਪਵਿੱਤਰ ਨਗਰੀ ਦਾ ਦਰਜਾ ਦੇ ਦਿਓ। anandpur sahib ਜੀ ਦੇ ਵਿੱਚੋਂ ਨਸ਼ੇ ਦੀਆਂ, ਮੀਟ ਦੀਆਂ, ਹੋਰ ਜਿਹੜੀਆਂ ਦੁਕਾਨਾਂ ਹਨ ਉਹ ਬੰਦ ਕਰਾ ਦਿਓ। ਅੱਜ ਜਦੋਂ ਨੰਗਲ ਦੀ ਸਾਈਡ ਤੋਂ anandpur sahib ਜੀ ਦੇ ਵਿੱਚ ਐਂਟਰ ਹੁੰਦੇ ਆ ਮੇਨ ਰੋਡ ਦੇ ਉੱਤੇ, ਉੱਥੇ ਸਭ ਤੋਂ ਪਹਿਲਾਂ ਮੁਰਗਾ ਮਾਰਕੀਟ ਬਣੀ ਹੋਈ ਹੈ, ਮਾਸ ਦੀ ਮਾਰਕੀਟ ਬਣੀ ਹੋਈ ਹੈ। ਕੀ anandpur sahib ਸ਼ਰਾਬ ਫ੍ਰੀ ਹੋ ਗਿਆ, ਲੀਕਰ ਫ੍ਰੀ ਹੋ ਗਿਆ? ਕੀ anandpur sahib ਜੀ ਦੇ ਵਿੱਚੋਂ ਨਸ਼ਾ ਮੁੱਕ ਗਿਆ? ਕੀ ਅਸੀਂ anandpur sahib ਜੀ ਨੂੰ ਨਸ਼ਾ ਮੁਕਤ ਬਣਾ ਦਿੱਤਾ? ਪਰ ਜਦੋਂ ਤੁਸੀਂ anandpur sahib ਨੂੰ ਜ਼ਿਲ੍ਹਾ ਘੋਸ਼ਿਤ ਕਰ ਦੇਣਾ, ਉਸ ਤੋਂ ਬਾਅਦ anandpur sahib ਜੀ ਦੀ ਦੁਰਗਤੀ ਹੋਣੀ ਆ, ਭੈੜੀ ਦੁਰਦਸ਼ਾ ਹੋ ਜਾਣੀ ਆ। ਉਹ ਕਿਵੇਂ? ਕਿਉਂਕਿ anandpur sahib 'ਚ ਜ਼ਿਲ੍ਹਾ ਬਣਨ ਦੇ ਨਾਲ ਉੱਥੇ ਡੀਸੀਆਂ ਦੇ ਦਫ਼ਤਰ ਆ ਜਾਣੇ ਆ, ਉੱਥੇ ਐਸਐਸਪੀ ਦੇ ਦਫ਼ਤਰ ਆ ਜਾਣੇ ਆ, ਉੱਥੇ ਅਦਾਲਤਾਂ ਖੁੱਲ੍ਹ ਜਾਣੀਆਂ। ਫਿਰ ਜਿਹੜੀ ਲੋਕਾਂ ਦੀ ਭੀੜ ਆ ਬਹੁਤ ਵੱਡੀ ਪੱਧਰ ਦੇ ਉੱਤੇ, ਹਜ਼ਾਰਾਂ ਹੀ ਹਜ਼ਾਰਾਂ ਹੀ ਲੋਕਾਂ ਦੀ ਰੋਜ਼ ਦੀ ਭੀੜ, ਕਿੰਨੀ ਹਜ਼ਾਰਾਂ ਹੀ ਦੁਨੀਆ ਅਦਾਲਤਾਂ ਨੂੰ ਰੋਜ਼ ਜਾਂਦੀ ਬੱਸਾਂ ਚੜ੍ਹ ਕੇ, ਹਜ਼ਾਰਾਂ ਹੀ ਲੋਕ ਐਸਐਸਪੀ ਦਫ਼ਤਰ ਨੂੰ ਤੁਰੇ ਆ, ਹਜ਼ਾਰਾਂ ਹੀ ਲੋਕ ਡੀਸੀ ਦੇ ਦਫ਼ਤਰ ਨੂੰ ਤੁਰੇ ਆ। ਸੋ anandpur sahib ਜੀ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਦੂਸ਼ਣ ਵੱਧ ਜਾਣਾ ਆ, ਬਹੁਤ ਵੱਡੀ ਪੱਧਰ ਦੇ ਉੱਤੇ ਪ੍ਰਦੂਸ਼ਣ ਪੈਦਾ ਹੋ ਜਾਣਾ anandpur sahib ਜੀ ਦੇ ਵਿੱਚ, ਜਿੱਥੇ ਉਸ ਦੀ ਜਿਹੜੀ ਐਨਵਾਇਰਮੈਂਟ ਆ, ਜਿੱਥੇ ਉਸ ਦੀ ਜਿਹੜੀ ਆਤਮਿਕ ਜਿਹੜੀ ਉੱਥੇ ਇੱਕ ਸ਼ਾਂਤੀ ਆ ਉਹ ਪ੍ਰਭਾਵਿਤ ਹੋਏਗੀ, ਉੱਥੇ ਜਿਹੜੀ ਇੱਕ ਰੂਹਾਨੀ ਸ਼ਾਂਤੀ ਆ ਉਹ ਪ੍ਰਭਾਵਿਤ ਹੋਏਗੀ, ਉੱਥੇ ਦੀ ਜਿਹੜੀ ਰੂਹਾਨੀਅਤ ਆ ਉਹ ਬਿਲਕੁਲ ਖਤਮ ਹੋ ਜਾਏਗੀ। ਬਾਹਰੋਂ ਆਉਣ ਵਾਲੇ ਲੋਕ ਉੱਥੇ ਬਹੁਤ ਵੱਡੀ ਪੱਧਰ ਤੇ ਗੰਦਗੀ ਪੈਦਾ ਕਰਨਗੇ, ਉੱਥੇ ਦੀ ਜਿਹੜੀ ਐਨਵਾਇਰਮੈਂਟ ਆ, ਉੱਥੇ ਦੀ ਜਿਹੜੀ ਨੇਚਰ ਆ, ਉੱਥੇ ਦੀ ਜਿਹੜੀ ਕੁਦਰਤ ਆ ਉਹ ਭੰਗ ਹੋਏਗੀ। ਅੱਜ ਜਦੋਂ ਕੋਈ ਵੀ ਮਨੁੱਖ anandpur sahib ਜੀ ਨੂੰ ਜਾਂਦਾ ਆ, ਤੁਰਦਾ ਆ, ਤਾਂ ਉਹ ਗੁਰੂ ਨੂੰ ਮਿਲਣ ਵਾਸਤੇ ਜਾਂਦਾ ਆ, ਉਹ ਗੁਰੂ ਦੇ ਪ੍ਰਤੀ ਆਪਣੀ ਸ਼ਰਧਾ ਭਾਵਨਾ ਨੂੰ ਪ੍ਰਗਟ ਕਰਨ ਵਾਸਤੇ ਜਾਂਦਾ ਆ, ਉਹ ਗੁਰੂ ਦੇ ਨਾਲ ਜੁੜਨ ਜਾਂਦਾ ਆ, ਗੁਰੂ ਤੋਂ ਆਸ਼ੀਰਵਾਦ ਲੈਣ ਜਾਂਦਾ ਆ। ਫਿਰ ਜਦੋਂ ਜ਼ਿਲ੍ਹਾ ਬਣ ਜਾਏਗਾ, ਫਿਰ ਜਦੋਂ ਕੋਈ ਵੀ anandpur sahib ਨੂੰ ਜਾਏਗਾ, ਉਹ ਅਦਾਲਤਾਂ ਨੂੰ ਜਾਏਗਾ, ਹੋਰ ਹੋਰ ਸਰਕਾਰੀ ਜਿਹੜੇ ਅਦਾਰੇ ਆ ਉਹਨਾਂ ਦੇ ਵਿੱਚ ਖੱਜਲ ਖੁਆਰੀ ਹੁਣ ਜਿਹੜੀ ਹੁੰਦੀ ਆ ਉਹਨੂੰ ਬਰਦਾਸ਼ਤ ਜਦੋਂ anandpur sahib ਜ਼ਿਲ੍ਹਾ ਬਣ ਜਾਏਗਾ ਫਿਰ ਲੋਕ ਹੋਰ ਭਾਵਨਾ ਦੇ ਨਾਲ ਜਾਣਗੇ, ਇੱਕ ਵੱਖਰੀ ਭਾਵਨਾ ਦੇ ਨਾਲ anandpur sahib ਨੂੰ ਜਾਣਗੇ, ਉਸ ਦੇ ਨਾਲ ਜਿਹੜੀ ਉੱਥੇ ਦੀ ਰੂਹਾਨੀਅਤ ਆ ਉਹ ਖਤਮ ਹੋ ਜਾਏਗੀ। ਇਹ ਗੱਲ ਸ਼੍ਰੋਮਣੀ ਕਮੇਟੀ ਨੂੰ ਵੀ ਸਮਝਣੀ ਚਾਹੀਦੀ ਆ। anandpur sahib ਜ਼ਿਲ੍ਹਾ ਬਣਨ ਦੇ ਨਾਲ ਉੱਥੇ ਬਹੁਤ ਸਾਰੀਆਂ ਫੈਕਟਰੀਆਂ ਆ ਜਾਣਗੀਆਂ, ਬਹੁਤ ਵੱਡੀ ਕਾਰਪੋਰੇਸ਼ਨ ਆ ਜਾਏਗੀ, ਸੋ ਉਹਦੇ ਨਾਲ anandpur sahib ਦੀ ਜਿਹੜੀ ਸ਼ਾਂਤੀ ਆ ਭੰਗ ਹੋ ਜਾਏਗੀ। anandpur sahib ਜ਼ਿਲ੍ਹਾ ਬਣਨ ਦੇ ਨਾਲ ਉੱਥੋਂ ਦੀਆਂ ਜਿਹੜੀਆਂ ਜ਼ਮੀਨਾਂ ਦੇ ਰੇਟ ਆ ਉਹ ਬਿਲਕੁਲ ਪੀਕ ਲੈਵਲ ਤੇ, ਹਾਈ ਲੈਵਲ ਤੇ ਚਲੇ ਜਾਣਗੇ। ਉੱਥੇ ਦੇ ਲੋਕਾਂ ਨੂੰ ਇਸ ਗੱਲ ਦਾ ਨੁਕਸਾਨ ਹੋਵੇਗਾ, ਫਾਇਦਾ ਨਹੀਂ ਹੋਏਗਾ। ਇਸ ਗੱਲ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਉੱਥੇ ਦੇ ਵਸਨੀਕਾਂ ਨੂੰ, ਉੱਥੋਂ ਦੇ ਲੋਕਾਂ ਨੂੰ, ਕਿਉਂਕਿ ਬਾਹਰਲੇ ਕਾਰਪੋਰੇਟ ਲੋਕਾਂ ਦਾ anandpur sahib ਦੇ ਉੱਤੇ ਕਬਜ਼ਾ ਹੋ ਜਾਏਗਾ ਇੱਕ ਬਹੁਤ ਵੱਡਾ। ਸੋ ਇਹਦੇ ਉੱਤੇ ਕੋਈ ਧਿਆਨ ਨਹੀਂ ਦੇ ਰਿਹਾ।
ਸੋ ਮੈਨੂੰ ਤੇ ਕਿਸੇ ਪੱਖੋਂ ਵੀ ਜ਼ਿਲ੍ਹਾ ਬਣਨ ਦੇ ਨਾਲ ਉਹਦੀ ਤਰੱਕੀ ਦੀ ਤਾਂ ਮੈਨੂੰ ਕੋਈ ਗੱਲ ਦਿਸਦੀ ਨਹੀਂ। ਅੱਜ ਮੈਂ ਗੱਲ ਕਰ ਲਵਾਂ, ਨਵਾਂ ਸ਼ਹਿਰ ਨੂੰ ਜ਼ਿਲ੍ਹਾ ਬਣੇ ਨੂੰ 25-30 ਸਾਲ ਹੋ ਚੱਲੇ ਆ, ਮੈਨੂੰ ਤੇ ਇੱਥੇ ਕੋਈ ਸਾਡੇ ਸ਼ਹਿਰ 'ਚ ਤਰੱਕੀ ਨਹੀਂ ਦਿਸੀ ਹੈ, ਕੋਈ ਕਿਸੇ ਪ੍ਰਕਾਰ ਦੀ ਤਰੱਕੀ ਨਹੀਂ ਆ। ਸੜਕਾਂ ਟੁੱਟੀਆਂ ਹੋਈਆਂ ਆ, ਸਾਰੇ ਸ਼ਹਿਰ ਦੀਆਂ ਸੜਕਾਂ ਦੇ ਵਿੱਚ ਫੁੱਟ ਫੁੱਟ ਖੱਡੇ ਪਏ ਹੋਏ ਆ। ਨਵੇਂ ਸ਼ਹਿਰ ਦਾ ਰੇਲਵੇ ਰੋਡ ਬੜੀ ਮੁਸ਼ਕਲ ਦੇ ਨਾਲ 5-10 ਸਾਲਾਂ ਦੇ ਵਿੱਚ ਬਣਿਆ। ਸਾਰੀ ਨਵੇਂ ਸ਼ਹਿਰ ਤੋਂ ਜਿਹੜੀ ਗੜ੍ਹਸ਼ੰਕਰ ਨੂੰ ਰੋਡ ਜਾਂਦੀ ਆ, ਉਹਦਾ ਬਹੁਤ ਮੰਦਾ ਤੇ ਬੁਰਾ ਹਾਲ ਆ, ਭਿਆਨਕ ਐਕਸੀਡੈਂਟ ਹੋ ਰਹੇ ਆ। ਨਵੇਂ ਸ਼ਹਿਰ ਤੋਂ ਜਿਹੜੀ ਰਾਹੋਂ ਨੂੰ, ਜਿਹੜੀ ਨਵੇਂ ਸ਼ਹਿਰ ਦੀ ਤਹਿਸੀਲ ਆ, ਤਹਿਸੀਲ ਨੂੰ ਰੋਡ ਜਾਂਦੀ, ਉਹਦੀ ਬੜੀ ਭਿਆਨਕ ਹਾਲਤ ਆ, ਅੱਜ ਖਸਤਾ ਹਾਲਤ ਆ ਨਵਾਂ ਸ਼ਹਿਰ। ਜੇ SSP ਨੂੰ ਦਫ਼ਤਰ ਵਧੀਆ ਮਿਲ ਗਿਆ ਬੈਠਣ ਵਾਸਤੇ, ਜੇ DC ਨੂੰ ਦਫ਼ਤਰ ਵਧੀਆ ਮਿਲ ਗਿਆ ਬੈਠਣ ਵਾਸਤੇ, ਤਾਂ ਆਪਾਂ ਕੀ ਸਮਝੀਏ ਕਿ ਸ਼ਹਿਰ ਦਾ ਵਿਕਾਸ ਹੋ ਗਿਆ, ਜ਼ਿਲ੍ਹੇ ਦਾ ਵਿਕਾਸ ਹੋ ਗਿਆ? ਬਿਲਕੁਲ ਨਹੀਂ ਹੋਇਆ ਹੈ। ਅੱਜ ਵੀ ਨਵਾਂ ਸ਼ਹਿਰ ਖਸਤਾ ਹਾਲਤ ਆ, ਸਗੋਂ ਨਵੇਂ ਸ਼ਹਿਰ ਦੀ ਜਿਹੜੀ ਹਾਲਤ ਉਹ ਭੈੜੀ ਹੋਈ ਆ। ਸੋ ਇਸ ਕਰਕੇ anandpur sahib ਨੂੰ ਜ਼ਿਲ੍ਹਾ ਬਣਾਉਣ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਅਕਲਮੰਦੀ ਵਾਲੀ ਗੱਲ ਨਹੀਂ ਹੈ ਜਿਹੜੀ ਦੇਖਣ ਦੇ ਵਿੱਚ ਲੱਗਦੀ ਹੈ, ਕਿਉਂਕਿ anandpur sahib ਨੂੰ ਜ਼ਿਲ੍ਹਾ ਬਣਾਉਣ ਨਾਲ ਉੱਥੋਂ ਦੀ ਜਿਹੜੀ ਰੂਹਾਨੀਅਤ ਆ ਉਹ ਬਿਲਕੁਲ ਖਤਮ ਹੋ ਜਾਏਗੀ। ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਸ਼ੋਰ ਸ਼ਰਾਬਾ ਆ ਦੁਨੀਆ ਦਾ, ਉਹ anandpur sahib ਨੂੰ ਘੇਰ ਲਵੇਗਾ, anandpur sahib ਦੇ ਵਿੱਚ ਆਵੇਗਾ। ਮੈਂ ਸਮਝਦਾ ਕਿ ਉੱਥੇ ਦੀ ਜਿਹੜੀ ਰੂਹਾਨੀਅਤ ਆ, ਇੰਨੀ ਧਰਤੀ ਦੇ ਹਿੱਸੇ ਨੂੰ ਸਰਕਾਰ ਨੂੰ ਛੱਡ ਦੇਣਾ ਚਾਹੀਦਾ ਆ। ਕਿਸੇ ਵੀ ਪ੍ਰਕਾਰ ਦੇ ਨਾਲ ਉੱਥੇ ਕੋਈ ਵੀ ਛੇੜਖਾਨੀ ਨਹੀਂ ਕਰਨੀ ਚਾਹੀਦੀ। ਉਹ ਗੁਰੂ ਦੀ ਨਗਰੀ ਆ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜ਼ਮੀਨ ਮੁੱਲ ਖਰੀਦ ਕੇ, ਆਪਣੀ ਬੈ ਜ਼ਮੀਨ ਖਰੀਦ ਕੇ, ਆਪ ਦੀ ਮੁੱਲ ਜ਼ਮੀਨ ਖਰੀਦ ਕੇ ਉਹ ਨਗਰੀ ਵਸਾਈ ਸੀ। ਅੱਜ ਬੇਸ਼ੱਕ ਸਾਰੀ ਨਗਰੀ ਦੇ ਉੱਤੇ ਆਮ ਦੁਨੀਆ ਵੱਸਦੀ ਆ, ਲੋਕ ਵੱਸਦੇ ਆ, ਲੋਕਾਂ ਦੇ ਘਰ ਵੱਸਦੇ ਆ, ਲੋਕਾਂ ਦੇ ਨਾਂ ਰਜਿਸਟਰੀਆਂ ਹੋ ਗਈਆਂ, ਸਰਕਾਰਾਂ ਨੇ ਚੜ੍ਹਾ ਦਿੱਤੀਆਂ, ਪਰ ਉਹ ਸਾਰੀ 20-25 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿੰਨੀ ਵੀ ਜ਼ਮੀਨ ਹੈ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਪਣੀ ਖਰੀਦੀ ਹੋਈ ਜ਼ਮੀਨ ਆ, ਆਪਣੀ ਬਹਿ ਆ ਉਹਨਾਂ ਦੀ ਜ਼ਮੀਨ। ਸੋ ਇਸ ਕਰਕੇ ਸਰਕਾਰਾਂ ਨੂੰ ਰਹਿਮ ਕਰਨਾ ਚਾਹੀਦਾ ਆ, ਤਰਸ ਕਰਨਾ ਚਾਹੀਦਾ ਗੁਰੂ ਘਰਾਂ ਦੇ ਉੱਤੇ, ਵੋਟਾਂ ਦੀ ਗੰਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਹੈ। ਜਿਵੇਂ ਉਹ ਉਸ ਗੁਰੂ ਦੀ ਨਗਰੀ ਦੀ ਰੂਹਾਨੀਅਤ ਬਰਕਰਾਰ ਕਾਇਮ ਆ, ਉਹਨੂੰ ਹੋਰ ਸਮਾਂ ਜਿਹੜੀ ਰੂਹਾਨੀਅਤ ਉਹਨੂੰ ਬਰਕਰਾਰ ਕਰਨ ਦੇ ਵਿੱਚ ਸਰਕਾਰ ਨੂੰ ਰੋਲ ਅਦਾ ਕਰਨਾ ਚਾਹੀਦਾ, ਨਾ ਕਿ ਉਹਦੀ ਰੂਹਾਨੀਅਤ ਬਿਲਕੁਲ ਖਤਮ ਕਰਨ ਦੇ ਵਿੱਚ ਸਰਕਾਰ ਨੂੰ ਜ਼ੋਰ ਲਾਉਣਾ ਚਾਹੀਦਾ ਆ। ਸੋ ਜੇ ਵਾਕਿਆ ਹੀ ਸਰਕਾਰ ਸੰਜੀਦਾ ਹੈ ਲੋਕਾਂ ਦੇ ਕੰਮਾਂ ਨੂੰ ਲੈ ਕੇ ਕਿ ਲੋਕਾਂ ਦੇ ਕੰਮ ਜਿਹੜੇ ਸੌਖੇ ਹੋਣ, ਤਾਂ ਸਰਕਾਰ ਉੱਥੇ ਮਿੰਨੀ ਸੈਕਟਰੀਏਟ ਜਿਹੜਾ ਆ ਉਹ ਬਣਾ ਦੇਵੇ। ਉਹ ਵੀ ਕਿਸੇ ਹੱਦ ਤੱਕ ਹੀ ਹੋਣਾ ਚਾਹੀਦਾ ਆ। ਇਹ ਨਹੀਂਗਾ ਕਿ ਉੱਥੇ ਮਿੰਨੀ ਸੈਕਟਰੀਏਟ ਬਣਨ ਦੇ ਨਾਲ, ਜਿਵੇਂ ਕਹਿੰਦੇ ਹੁੰਦੇ ਪੰਜਾਬੀ ਦੀ ਕਹਾਵਤ ਆ, ਬੁੜੀ ਮਰ ਗਈ ਕੁੜੀ ਜੰਮ ਪਈ, ਟੱਬਰ ਉੱਡੇ ਦਾ ਉੱਡਾ। ਸੋ ਜਿੱਥੇ ਕਹੀਏ ਵੀ ਜ਼ਿਲ੍ਹਾ ਬਣਨ ਤੋਂ ਉਠਾਤਾ, ਸੈਕਟਰੀਏਟ ਬਣਾਤਾ, ਤਾਂ ਵੀ ਉੱਥੇ ਰੋਜ਼ ਲੱਖਾਂ ਲੋਕਾਂ ਦੀ ਭੀੜ ਪਹੁੰਚਣ ਲੱਗ ਪਵੇ, ਉੱਥੇ ਦੀ ਜਿਹੜੀ ਰੂਹਾਨੀਅਤ ਆ, ਉੱਥੇ ਦੀ ਜਿਹੜੀ ਸ਼ਾਂਤੀ ਆ, ਉਹ ਜਿਹੜੀ ਉੱਥੇ ਦੀ ਧਾਰਮਿਕਤਾ ਆ, ਉਹ ਬਿਲਕੁਲ ਖਤਮ ਹੋ ਜਾਵੇ, ਭੰਗ ਹੋ ਜਾਵੇ। ਸੋ ਇਹ ਗੱਲ ਨਹੀਂ ਚਾਹੀਦੀ ਹੈ। ਸੋ ਇਸ ਗੱਲ ਦੇ ਉੱਤੇ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਵੀ ਬਹੁਤ ਵੱਡੇ ਪੱਧਰ ਤੇ ਕੋਈ ਬਿਆਨ ਦੇਣਾ ਚਾਹੀਦਾ ਆ, ਕੋਈ ਕੰਮ ਕਰਨਾ ਚਾਹੀਦਾ ਆ। ਇਸ ਪ੍ਰਕਾਰ ਨਾਲ ਸ਼੍ਰੋਮਣੀ ਕਮੇਟੀ ਮੂਕ ਦਰਸ਼ਕ ਬਣ ਕੇ ਬਣੀ ਆ ਕਿ ਸਾਡਾ ਧੋਕੇ ਕੀ ਸ਼੍ਰੋਮਣੀ ਕਮੇਟੀ ਦਾ ਇਹਦੇ ਵਿੱਚ ਕੋਈ ਰੋਲ ਨਹੀਂ? ਜੇ ਸਰਕਾਰ ਤੁਹਾਡੀ ਗੱਲ ਨਹੀਂ ਸੁਣ ਰਹੀ, ਪਰ ਤਾਂ ਵੀ ਤੁਹਾਨੂੰ ਬੋਲਣਾ ਨਹੀਂ ਬੰਦ ਕਰਨਾ ਚਾਹੀਦਾ, ਆਪਣੀ ਗੱਲ ਗੁਰੂ ਕੀ ਸੰਗਤ ਤੱਕ ਪਹੁੰਚਾਣੀ ਚਾਹੀਦੀ ਆ। ਸੋ ਇੰਨੀ ਕੁ ਬੇਨਤੀ ਹੈ, ਸਰਕਾਰ ਨੂੰ ਵੀ ਇਹੀ ਬੇਨਤੀ ਆ ਕਿ ਇਸ ਤਰ੍ਹਾਂ ਦੀ ਜਿੱਦ ਨਹੀਂ ਕਰਨੀ ਚਾਹੀਦੀ। ਜਿਹੜੇ ਨਵੇਂ ਸ਼ਹਿਰ ਦੇ ਨਾਲ ਜੁੜੇ ਹੋਏ ਇਲਾਕੇ ਹੈਗੇ ਆ, ਉਹਨਾਂ ਨੂੰ ਨਵੇਂ ਸ਼ਹਿਰ ਨਾਲ ਜੋੜ ਦਿਓ। ਬਾਕੀ ਜਿਹੜੇ ਜਿਨ੍ਹਾਂ ਨੂੰ ਹੁਸ਼ਿਆਰਪੁਰ 'ਚ ਸਹੂਲਤ ਹੈ, ਉਹਨਾਂ ਨੂੰ ਹੁਸ਼ਿਆਰਪੁਰ ਦੇ ਵਿੱਚ ਰਹਿਣ ਦਿਓ। ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।